ਲਵੀ ਵਾਲਾ ਟਰੈਕਟਰ ਕਰ ਲਿਆ ਸਟਾਰਟ ਹੈ, ਇਸਕਾ ਫਿਊਜ਼ ਹਿੱਲੇ ਦਾ ਬਾਈ। ਅਲਟਰਨੇਟਰ ਮਾ ਕੋਈ ਖਰਾਬੀ ਨਹੀਂ ਦੀ ਸੀਗੀ, ਇਸਕਾ ਫਿਊਜ਼ ਉੜੇ ਦਾ। ਇੱਥੇ ਕੇ ਦੇਖਾ ਤਾਂ ਫਿਊਜ਼ ਉੱਡ ਰਿਹਾ, ਉਹ ਧੱਕਾ ਲਵਾ ਕੇ ਸਟਾਰਟ ਹੋ ਰਿਹਾ ਨਹੀਂ, ਇਹ ਵਧੀਆ ਸਟਾਰਟ ਹੋ ਰਿਹਾ। ਇਹਦਾ ਹਾਲੈਂਡ ਦਾ ਪਤਾ ਨਹੀਂ ਕਿ ਫਿਊਜ਼ ਵਾਲਾ ਸਿਸਟਮ ਆ ਦੂਏ, ਜਿਵੇਂ ਸੋਨਾਲੀਕਾ ਉਸ ਵਾਲੀ ਹੈ ਆਪਣਾ ਸਿਸਟਮ ਇਹਦਾ। ਚਲੋ ਵੀ ਪਾਈਏ ਹੁਣ ਹੈਰੋਂ। ਲੈ ਵੀ ਮਿੱਤਰੋ, ਹੈਰੋਂ ਫੜੀ ਹੈ ਬਹੁਤ ਕਸੂਤੀ, ਬੜਾ ਟਰੈਲੀ ਪਿੱਛਾ ਕਰਾਂਗੇ। ਭੰਗੂ ਸਾਹਿਬ ਨੇ ਬਹੁਤ ਜ਼ੋਰ ਲਾਇਆ ਸਵੇਰੇ ਸਵੇਰੇ ਭਲਵਾਨੀ ਪੈ ਜਾ। ਹਾਂ ਬਾਈ, ਅਸੀਂ ਪਾ ਕੇ ਨਹੀਂ ਲਏ, ਪਾ ਕੇ ਲਿਆ ਹਮ ਹਮੇ ਲੈ ਕੇ ਆਏ ਥੇ, इसमें नहीं पड़ेगा। अब क्या करेगा? ਉਹ ਜੋ ਬਰੀਕ ਜਿਹਾ ਦੇਖਣਾ ਨੂੰ ਫਿਰ ਬਾਈ ਮਾਰਦਾ ਗੁੱਲੇ, ਇਸ ਨਹੀਂ ਫਸ ਰਿਹਾ ਹੈ। ਆ ਦੇਖੋ ਜੀ ਮੋਟਾ ਜੋ ਟਰੈਲੀ ਪਰਾ ਕਰਕੇ ਫੇਰ ਹੈਰਾ ਆਊਗੀ। ਉਹ ਕਿਰਾਏ ਵਾਲਿਆਂ ਨੇ ਇੱਧਰ ਉਹ ਗੇਰ ਰੱਖਿਆ, ਉਧਰੋਂ ਪੈਪ ਜੇ ਪਏ ਆ, ਜੋ ਵਿੱਚ ਨੂੰ ਲੰਘ ਜੇ। ਹੋਰ ਚਲੋ ਦੇਖਾਂ ਜੀ ਕਿਵੇਂ ਕੱਢੀਏ ਹੈਰੋ ਬਾਹਰ। ਲੈ ਵੀ ਮਿੱਤਰੋ, ਪਾਲੀ ਹੈਰੋਂ, ਚੱਲੀਏ ਖੇਤ ਮਾਂ, ਤੇਲ ਤੂਲ ਪਵਾਈਏ ਬਈ, ਪਹਿਲਾਂ ਟੈਂਕੀ ਫੁੱਲ ਕਰਾਈਏ। ਜੋ ਬੈਠਿਆ, ਸਤਿ ਸ੍ਰੀ ਅਕਾਲ ਜੀ। ਰਾਹ ਠੀਕ ਦਾ, ਠੰਡ ਤਾਂ ਨਹੀਂ ਲੱਗੀ? ਲੈ ਵੀ ਮਿੱਤਰੋ, ਇਕਤਾਲੀ ਸੌ ਵੀਹ ਦਾ ਪਿਆ, ਛਿਆਲੀ ਲੀਟਰ ਟੈਂਕੀ ਹੋ ਗਈ ਫੁੱਲ। ਲੈ ਵੀ ਮਿੱਤਰੋ, ਆ ਗਏ ਖੇਤ ਮਾਂ। ਕੱਲ ਤੋੜਤੇ ਟਮਾਟਰ, ਵਧੀਆ ਹੋ ਗਏ। ਸਪਰੇਅ ਕਰਾਈਏ ਬਈ, ਟਮਾਟਰਾਂ ਦਾ ਸਪਰੇਅ ਮੰਗ ਰਹੇ ਆ, ਲੱਗ ਗਿਆ ਜ਼ੋਰ ਜਾ। ਤੇ ਇਹ ਬਾੜੀਏ ਖੇਤ ਮਾਂ, ਉਹ ਪਰਾਂ ਨੂੰ ਬਾੜेंगे ਘੁਮਾ ਗਿਆ ਉੱਥੇ ਨੂੰ। ਆ ਹਜੇ ਇੱਧਰਲੇ ਠੀਕ ਆ ਨਾ ਨੂੰ ਲੈ ਚੱਲ ਜੂਗੇ ਹਜੇ ਹੋਰ ਉਹ ਥੋੜੇ ਜਿਹਾ ਆ। ਲੈ ਮਿੱਤਰੋ, ਇੱਧਰ ਨੂੰ ਲੈ ਆ ਖਾਰਾ ਖੂਰਾ ਜਿਹਨੂੰ ਟੇੜ ਗੇੜੇ ਗੂੜੇ ਦੇ ਕੇ। ਭੰਗੂ ਦਾ ਉਤਰ ਗਿਆ, ਕਹਿੰਦਾ ਮੇਰਾ ਛਾਤਰੀ ਵੱਜਦੀ ਆ, ਕਹਾ ਐ ਵੱਜਦਾ ਟਰੈਕਟਰ ਲੰਘ ਗਿਆ। ਤੇ ਆਪਣਾ ਮਸੋ ਬਾੜਾ ਇੱਧਰ ਨੂੰ ਸਰੋਂ ਸਰੋਂ ਹੀ ਨੂੰ ਤੇ ਵੜ ਕੇ ਖੇਤ ਮਾ ਬਈ ਉੱਥੇ ਖੜਾ ਦੇ ਆ। ਹਜੇ ਜਾ ਕੇ ਰੋਟੀ ਪਾਣੀ ਛਕੀਏ, ਫਿਰ ਸ਼ੁਰੂ ਕਰਾਂਗੇ ਬਾਹੀ ਬੂਹੀ। ਖੋਲ ਕੇ ਹੈਰੋਂ। ਲੈ ਵੀ ਮਿੱਤਰੋ, ਉਰੇ ਖੜਾ ਦੇ ਆ, ਜਾਮਣ ਜੀ ਕੇ ਲਾ ਕਰਨੇ, ਫੇਰ ਆਪਣਾ ਵਾਹੀ ਬੂਹੀ ਕਰਦੇ ਆ ਸ਼ੁਰੂ। ਹਜੇ ਅੱਧੇ ਪੌਣੇ ਘੰਟੇ ਤੱਕ ਪ੍ਰਸਾਦੇ ਪ੍ਰਸੂਦੇ ਛਕ ਕੇ ਚਾਹ ਚੂਹ ਪੀ ਗਏ। ਚਲੋ ਬਈ। ਲੈ ਵੀ ਮੁੰਡੇ ਖੜੇ ਆ, ਭੰਗੂ ਆ ਗਿਆ, ਇੱਧਰ ਆ ਗਿਆ ਜੱਸ। ਹੋਰ ਜੱਸ ਠੀਕ ਆ? ਤੇ ਦੇਖੀ ਕੇ ਸਲਾਹਾਂ ਕਰ ਰਹੇ ਤੇ ਦੋ ਜਣੇ ਥਾਵਾਂ।
ਇਸ਼ਾਰੇ ਜੇ ਤਾਂ ਕਰ ਰਹੇ ਹੱਥ ਉੱਤੇ ਜੇ ਇੱਧਰ ਤੈਨੂੰ। ਅੱਛਾ, ਲੈ ਵੀ ਗੱਠੇ ਦਾ ਖਾ ਖੂ ਕੇ ਪਾਣੀ ਹੋਣ ਲੱਗੇ ਖੜੇ, ਲੱਗ ਗਿਆ ਜ਼ੋਰ ਜਾ ਭਰਨਾ ਆਪਣੇ ਆਪ ਹੈਗਾ ਕਿਉਂ ਵੀ। ਲੈ ਵੀ ਮਿੱਤਰੋ, ਖੇਤ ਮੈਂ ਬਾਅਦ ਮਾ ਭੁੱਖ ਪਹਿਲਾਂ ਲੱਗ ਗਈ, ਲੱਗ ਗਏ ਪ੍ਰਸਾਦੇ ਛਕਣ। ਤੇ ਇਹਦੇ ਬਾਅਦ ਬੈਠਾ ਟਰੈਕਟਰ 'ਤੇ, ਦੇਖਿਆ ਕਿਹੜਾ ਡਰਾਈਵਰ ਬਣੇਗਾ, ਭੰਗੂ ਬਣੇਗਾ, ਲਵੀ ਬਣੇਗਾ ਕਿ ਮੈਂ ਚਲਾਵਾਂਗਾ। ਅਜੇ ਟਮਾਟਰਾਂ ਹੀ ਪਈਆਂ ਬਈ ਸੋਲਾਂ ਸਤਾਰਾਂ ਕਰੇਟਾਂ ਉਹ ਨਖਾਰਨੀਆਂ। ਤਣੀ ਸਤਿ ਸ੍ਰੀ ਅਕਾਲ ਕਰ ਬਈ ਬੰਦੇ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿੰਨੇ ਦਿਨਾਂ ਬਾਅਦ ਕਰ ਰਿਹਾ?
ਅੱਜ ਤਿੰਨ ਚਾਰ ਦਿਨ ਹੋ ਗਏ ਜੀ।
ਆ ਠੀਕ ਆ। ਵੀ ਮਿੱਤਰੋ, ਜੋੜ ਲਈ ਹੈਰੋਂ, ਖੋਲ ਲਈ ਤੇ ਬੱਟਾ ਬੱਟਾ ਵਾ ਗੇੜੇ ਦੇ ਰਿਹਾ, ਇਹਦੇ ਬਾਅਦ ਭੰਗੂ ਪਾਵੇਗਾ। ਮੈਂ ਇਹਨੇ ਟਮਾਟਰ ਲਖਾਰਨੇ ਆ, ਉਹ ਸਮਾਰ ਕੇ ਕਰੇਟਾਂ 'ਚ ਭਰ ਦੇਂਗੇ। ਤੇ ਵਧੀਆ ਲੱਗ ਰਹੀ ਹੈ ਹੈਰੋਂ, ਬਹੁਤ ਵਧੀਆ ਕੁੜੀ ਵੀ ਜਾਂਦੀ। ਮਿੱਤਰੋ, ਭੰਗੂ ਬਹਿ ਗਿਆ ਟਰੈਕਟਰ ਵਾ ਹੌਲੈਂਡ ਵਾ, ਤੇ ਕਹਿੰਦਾ ਸਿੱਖਣਾ, ਮੈਂ ਕਿਹਾ ਚੱਲ ਚਲਾ ਲਾ। ਹਲਾਈ ਜੀ ਸਮਝਾਤੀ ਕਿਸ ਤਰ੍ਹਾਂ ਬਣੀ ਆ, ਤੇ ਹੁਣ ਦੇ ਰਿਹਾ ਗੇੜੇ, ਦੇਖਦੇ ਆ ਕਿਸ ਤਰ੍ਹਾਂ ਚਲਾਵਾ। ਯੋ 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 ਯੋ, ਜਾਣ ਦੇ ਜਾਣ ਦੇ, ਮੈਂ ਤਾਂ ਮਜ਼ਾਕ ਕਰ ਰਿਹਾ। ਔਰੀ ਨੂੰ ਮੋੜੇ ਨੂੰ ਪੂਰੀ ਹੋ ਗਈ, ਚੱਲ। ਹੈਰੋ ਤਾਂ ਬਥੇਰੀ ਲਗਾ ਬਾਈ, ਕਿੱਲੀ ਘਟਾਈ ਆ ਅੱਜ, ਟੋਏ ਜੇ ਲੱਗੀ ਦੀ ਪਾਣ, ਮੈਂ ਕਿੱਲੀ ਘਟਾ ਲਾ ਇੱਕ। ਲੈ ਮੁੰਡਿਓ, ਖਿੱਚ ਤੇ ਆ ਕੰਮ, ਦੋ ਕਿੱਲੇ ਪਾੜ ਪਾੜ ਕਰਤੇ। ਇਹ ਖੱਤੀ ਜੀ ਦੀ ਇੱਧਰ ਤੇ ਤਿੰਨ ਕੁ ਵਿੱਘੇ ਥੋੜ ਗਈ, ਉਹ ਕਰ ਰਿਹਾ ਉਹਨਾਂ ਨੂੰ। ਸਿੱਖ ਗਿਆ ਵੀ ਭੰਗੂ ਵੀ ਟਰੈਕਟਰ ਚਲਾਉਣਾ, ਹਲਾਈ ਪਾਣੀ ਹੈ ਨਾ ਵਧੀਆ। ਲੈ ਵੀ ਕਰ ਰਹੇ ਟਮਾਟਰਾਂ ਦੀ ਛਟਾਈ, ਉਹ ਪਈਆਂ ਕਰੇਟਾਂ।
ਦੁਬਾਰੇ ਫੇਰ ਲਾਉਣਾ ਫਿਰ।
ਬਿਜੀ ਹੋਣਾ ਕਿਤੇ।
ਵੀ ਹੋਊਗਾ ਮੈਂ ਮੇਰਾ ਤਾਂ।
ਵੀ ਮਿੱਤਰੋ, ਨਾਨੂ ਨੇ ਬਾਤੇ ਢਾਈ ਕੁ ਕਿੱਲੇ, ਢਾਈ ਪੌਣੇ ਤਿੰਨ ਕਿੱਲੇ ਯੋ ਕਿੱਲਾ ਬਾਤਿਆ। ਤੇ ਹੁਣ ਉਹ ਅੱਗੇ ਖੰਭਾ ਜਿਹਾ ਆ ਗਿਆ ਬਈ, ਉਹ ਖੰਭਾ ਜਿਹਾ ਜਿਹੜਾ ਦਿਖ ਰਿਹਾ, ਉਹ ਵਿੱਚ ਫਸਾ। ਤੇ ਨਾਨੂ ਕਹਾ ਤੂੰ ਵਾਹ ਭੰਗੂ, ਮੈਂ ਹੁਣ ਮੈਂ ਬਾਵਾਂ। ਇੱਕ ਅੱਜ ਜ਼ੁਕਾਮ, ਰਾਤ ਠੰਡ ਲੱਗੀ, ਲੇਟ ਆਏ ਨਾ ਰਾਤ ਬਈ, ਬਹੁਤ ਹਨੇਰਾ ਜਿਹਾ ਹੋ ਗਿਆ, ਬੜੀ ਠੰਡ ਲੱਗੀ, ਸਿਰ ਨੂੰ ਸਿਰ ਵੀ ਦੁਖੀ ਗਿਆ ਰਾਤ ਮਿੱਠੇ ਮਿੱਠੇ ਜਿਹਾ। ਚਲੋ ਨਿਬੇੜੀਏ ਕੰਮ, ਹਜੇ ਤਾਂ ਪਾੜ ਪਾੜ ਕਰ ਰਹੇ ਆ ਬਈ, ਹਜੇ ਦੂਹਰ ਵੀ ਕਰਨੀ ਆ, ਨਾਲ ਦੀ ਨਾਲ ਦੂਹਰ ਕਰ ਦੇਂਗੇ। ਚਲੋ ਨਿਬੇੜੀਏ ਕੰਮ, ਮਾਰੀਏ ਸਲਫ ਕਿੱਲੇ ਦਾ ਇਹ। ਲਓ ਵੀ ਮਿੱਤਰੋ, ਟਮਾਟਰ ਵਾ ਲੱਗੇ ਆ ਸਪਰੇਅ ਕਰਨਾ, ਦਵਾਈ ਕੱਢ ਲਈ, ਹੁਣ ਘੋਲ ਲਈਏ ਇਸ ਨੂੰ। ਲੈ ਚੱਕ ਬਾਲਟੀਆਂ ਤਣੀ, ਚੱਲੀਏ ਖਾਲ ਕਨੀ ਨੂੰ, ਬਣਾਈਏ ਇਹਨਾਂ ਦਾ ਘੋਲ। ਉਹ ਕਰੀ ਭਰੀਆਂ, ਹਜੇ ਤੀ ਮੈਂ ਛੱਡਿਆ, ਹੋਰ ਹੈਗੀਆਂ ਦੋ ਤਿੰਨ ਕਿਆਰੀਆਂ। ਚਲੋ ਇਸ ਨੂੰ ਭਰਨ ਦਿਓ, ਫਿਰ ਉਸ ਮਾ ਵੀ ਕਰਾਂ ਬਈ। ਲੈ ਵੀ ਮਿੱਤਰੋ, ਰਾਜੂ ਵੀਰ ਆ ਗਿਆ, ਮਿਲੋ ਬਈ। ਹਾਂਜੀ, ਸਤਿ ਸ੍ਰੀ ਅਕਾਲ। ਆ ਵੀ ਮੋਟੋ ਖਿੱਚਦਾ ਕੰਮ
ਤੇ ਥੋੜਾ ਨਿਕਲਿਆ ਚਾਰ ਚਾਰ ਕੁਇੰਟਲ ਹੋਰ ਕਿੱਥੇ
ਹੈ।
ਚਾਰ ਕਿੱਲੇ ਦੇ।
ਮਿੱਤਰੋ, ਦਸ ਕਰੇਟਾਂ ਨੇ ਹੋ ਗਈਆਂ, ਪੰਜ ਉਹ ਹੋ ਗਈਆਂ, ਪੰਦਰਾਂ ਕਰੇਟਾਂ ਹੋ ਗਈਆਂ। ਬਾ ਗੱਡੀ ਵਾਲਾ ਆ ਰਿਹਾ, ਛੇਤੀ ਛੇਤੀ ਮੈਂ ਭਰੀਆਂ ਬਈ। ਇਹ ਉਧਰ ਦੇਖ ਲੱਭੀ ਹੁਣ ਕੀ ਕਰਨੇ ਆ। ਹਰਿੰਦਰ ਕੀ ਢੂਹੀ ਉਹ ਕਰਤੀ, ਉਹ ਦੱਬਤੀ ਹਰਿੰਦਰ ਕੀ ਢੂਹੀ ਉਹ ਵਜਣ ਤੇ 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 ਗਾਣ ਦੇ ਗੱਡੀ ਵਾਲੇ ਨੂੰ। ਉਹ ਪਹਿਲਾਂ ਆ ਗਿਆ ਤਾਂ ਮੈਂ ਕਿਹਾ ਹਜੇ ਭਰਨੀਆਂ ਬਈ, ਤੇ ਉਹ ਫਿਰ ਅੱਗੇ ਹੋਰ ਦੇ ਰੇਲ ਲੰਘ ਗਿਆ, ਤੇ ਇਹ ਆਵੇਗਾ ਵੀ ਲਦਾਵਾਂ ਉਸ ਨੂੰ। ਬਸ ਨਿਬੇੜੀਏ ਕੰਮ। ਉਧਰ ਉਹ ਟਰੈਕਟਰ ਖੜਾ, ਉਹ ਖੇਤ ਬਾਣੇ ਆ ਬਈ ਪਰਾਂ, ਦੂਹਰ ਕਰਨੀ ਆ, ਪਾੜ ਪਾੜ ਕਰਤੀ। ਭੇਜਤੀ ਗੱਡੀ ਓਵਰਲੋਡ ਦੀ, ਗਰੇਟਾ ਪਿੱਛੇ ਰੱਖੀਆਂ, ਰੱਸੀ ਮਾਰ ਗਿਆ, ਲੱਗੀ ਲੱਗੀ ਲੱਗੀ। ਕਿਉਂ ਇੱਧਰ ਕਿੰਨੇ ਸਪੀਡ ਕਰ ਲੈ ਆ, ਕਾਹਲੀ ਹੋ ਰਹੀ ਆ ਬਈ, ਤਿੰਨ ਵੱਜ ਗਏ, ਲੇਟ ਹੋ ਰਿਹਾ ਮੰਡੀ ਦੇ। ਚਲੋ ਵੀ ਆਪਾਂ ਖੇਤ ਬਾਈਏ ਜਾ ਕੇ, ਦੂਹਰ ਕਰੀਏ ਜੀ।
ਲੈ ਵੀ ਮਿੱਤਰੋ, ਕਰਤੀ ਦੂਰ ਸਾਢੇ ਚਾਰ ਕਿੱਲਿਆਂ ਦੀ ਕਰਤੇ ਤਿਆਰ। ਬਾਹਰੋਂ ਇਕੱਠੀ ਕਰੀਏ ਵਾ। ਗਰਦ ਤੋੜਾ ਬਾਈ, ਮੂੰਹ ਦੇਖੋ ਬਾਲਾਂ ਵਾ ਵੀ ਗਰਦ ਲੱਗ ਰਹੀ ਹੋਣੀ। ਕਹਿੰਦਾ ਟਰੈਕਟਰ ਭੰਨ ਦੇ, ਭੰਨ ਕੇ ਰੱਖਦੇ ਹੈਗੇ ਜੇ ਬੜਾ ਦੂਰ ਦੂਰ ਮਾ ਜ਼ਿਆਦਾ ਲਗਾ, ਪਹਾੜ ਪਾ ਨਹੀਂ ਲੱਗਦੇ ਹਜੇ। ਤੇ ਚਲੋ ਕਰੀਏ ਇਕੱਠੀ। ਤੇ ਸੂਰਜ ਵੀ ਛਿਪ ਗਿਆ ਬਈ, ਭੱਠੇ ਆ ਗਿਆ ਚਿਮਣੀ ਜੀ ਕੇ ਪਾਸ। ਤੇ ਚਲੋ ਲਵੀ ਕਰਾ ਇਕੱਠੀ ਫਿਰ, ਚਲੋ ਕਰਦੇ ਆਂ ਇਕੱਠੀ ਫਿਰ। ਲੈ ਵੀ ਮਿੱਤਰੋ, ਖੜਾ ਦੇ ਲਿਆਣਗੇ ਟਰੈਕਟਰ ਖੇਤ ਕੇ ਗੇਟ ਮੂਹਰੇ ਮੋਟਰ ਕੇ। ਤੇ ਦੇਖਦੇ ਆ ਸੁਹਾਗਾ ਮਾਰਨ, ਦੇਖਾਂ ਯਾਰ ਸੁਹਾਗਾ ਵੀ ਮਾਰਦੀ ਇਸ ਉੱਪਰ ਡਲੇ ਜੇ ਫੁੱਟ ਜਾਣਗੇ। ਤੇ ਮਤਲਬ ਗੱਲ ਵੀ ਅੰਡੇ ਦੇਖ ਰਿਹਾ ਹੈ ਰੇ, ਅੰਡੇ ਹੈਂ ਕਿੰਨੇ ਆ? ਨਹੀਂ ਕਿੰਨੇ ਆ? ਚੱਕ ਲਿਆ ਫਿਰ। ਲੈ ਦੇਖ ਰਿਹਾ ਵੀ ਤੂੰ ਅੰਡੇ ਚੱਕ ਲਿਆ ਪਤੰਦਰ। ਮੇਰੇ ਤਾਂ ਮੋਬਾਈਲ 'ਮਾ ਵੀ ਮਿੱਟੀ ਪੱਟੀ ਪਈ ਪਈ ਆ ਬਈ ਪੂਰੀ। ਹਾਂ ਤੂੰ ਰੱਜ ਗਈ? ਰੱਜ ਗਈ ਤਾਂ ਉਧਰ ਫਿਰ ਰਿਹਾ ਮੁਰਗੇ ਮੈਂ ਮਨੋਰੰਜਨ ਕਰਦੇ। ਓ ਇੱਧਰ ਤਾਂ ਦਿਖਾ ਦੇ। ਲੈ ਬਈ ਤਿੰਨ ਅੰਡੇ ਆ ਗਏ ਅੱਜ। ਅੱਜ ਜ਼ੁਕਾਮ ਵੀ ਹੋ ਰਿਹਾ ਬਾਈ, ਤਿੰਨ ਬੰਦੇ ਤਿੰਨ ਅੰਡੇ, ਜ਼ੁਕਾਮ ਹੋ ਰਿਹਾ ਅੱਜ।
ਤਿੰਨ ਬੰਦੇ ਤਿੰਨ ਅੰਡੇ।
ਜਦੋਂ ਦੇਸੀ ਖਾਣਾ ਪਵੇਗਾ ਬਾਈ, ਪਿਓਰ ਆਂਡਾ।
ਓਏ ਨਾ ਨਾ, ਮੈਂ ਨਹੀਂ ਖਾਂਦਾ।
ਹਰਿੰਦਰ ਤੋਂ ਖਾਵੇਗਾ, ਦੇਖ ਲੈ।
ਤੇ ਕੈਮਰੇ ਮੂਹਰੇ ਕਹਿ ਰਿਹਾ ਤੂੰ ਭੈਣ ਜਵਾਬ ਹੁੰਦੇ ਨਾ ਪਾ ਦੀ ਉਹਨੂੰ
ਚਲੋ ਠੀਕ ਹੈ ਜੀ, ਹੁਣ ਦੇਖਦੇ ਹਾਂ ਸੁਹਾਗਾ ਮਾਰੀਏ ਕਿ ਨਾ। ਦਿਨ ਤੋਂ ਛਿਪ ਰਿਹਾ, ਹਨੇਰਾ ਹੋ ਜਾਏਗਾ ਜਾਂ ਫਿਰ ਕੱਲ ਭੱਜ ਜਾਏਗੀ ਬਾਤ, ਦੇਖਦੇ ਹਾਂ।
ਹਾਂ ਓਏ
ਲੈ ਮਿੱਤਰੋ, ਲੈ ਵੀ ਬਾਲ ਲੈ ਯਾਰ ਅੰਡੇ।
ਖੜ ਜਾ ਯਾਰ ਤੂੰ ਮੇਰੀ ਨਾ ਮੇਰੀ ਨਾ ਬਣਾ ਦੀ।
ਜ਼ੁਕਾਮ ਹੋ ਰਿਹਾ ਯਾਰ, ਮਾੜਾ ਜਿਹਾ ਖਾ ਕੇ ਗਰਮੈਸ਼ ਹੋ ਜਾਏਗੀ। ਕਿਉਂ ਤਾਂ ਚਾਰਜ ਲਾ ਰਿਹਾ ਵੀ ਸਾਡਾ ਢਿੱਲੋਂ ਸਾਹਿਬ
ਲੱਗੇ ਨਹੀਂ ਜਦੋਂ
ਚਾਰਜ ਲਾ ਰਿਹਾ, ਲੱਗੇਗਾ ਲੱਗਦਾ ਯਾਰ।
ਨਹੀਂ ਲੱਗਿਆ।
ਚਲੋ ਠੀਕ ਆ ਵੀ ਮਿੱਤਰੋ, ਮਿਲਦੇ ਆ ਕੱਲ੍ਹ ਨੂੰ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਰਾਖਾ, ਆਪਣਾ ਧਿਆਨ ਰੱਖੋ। ਕਿਉਂ ਵੀ ਹਰਿੰਦਰ, ਰੱਖੋ ਧਿਆਨ ਆਪਣਾ।
ਹਾਂਜੀ ਹਾਂ। ਨਾ।